ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ Majhe Wala Farm ਤੇ। ਅੱਜ ਦੀ ਵੀਡੀਓ ਬਣਾਉਣ ਲਈ ਮੈਂ ਪਹੁੰਚਿਆ ਪਿੰਡ ਸੋਹਰ ਸਿੰਘ। ਸੋਹਰ ਸਿੰਘ ਪਿੰਡ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਇਹਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਵਾ। ਨੇੜੇ ਰਹਿ ਜਾਂਦਾ ਹੈ ਭਿੱਖੀਵਿੰਡ ਦੇ, ਤਕਰੀਬਨ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਆ ਭਿੱਖੀਵਿੰਡ ਤੋਂ, ਜਦੋਂ ਤੁਸੀਂ ਅੰਮ੍ਰਿਤਸਰ ਨੂੰ ਜਾਂਦੇ ਜੇ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਨੀਲੀ ਰਾਵੀ ਦੀਆਂ ਚਾਰ ਮੱਝਾਂ ਦਿਖਾਉਣੀਆਂ ਹੈ, ਜਿਨ੍ਹਾਂ ਦੇ ਵਿੱਚ ਦੋ ਜਿਹੜੀਆਂ ਉਹ ਸੂਣ ਵਾਲੀਆਂ ਤੇ ਦੋ ਜਿਹੜੀਆਂ ਉਹ ਸੂਈਆਂ ਸਵਾਈਆਂ ਆ। ਮੱਝ ਭਾਵੇਂ ਗ੍ਰੇਡਡ ਮੰਨ ਲਿਓ ਤੇ ਭਾਵੇਂ ਨੀਲੀ ਦੇ ਵਿੱਚ ਮੰਨ ਲਿਓ, ਅੱਖਾਂ ਦੇ ਵਿੱਚ ਥੋੜ੍ਹਾ ਥੋੜ੍ਹਾ ਇਹਦੇ ਜਵਾਬ ਆ ਤੇ ਮੱਥਾ ਚਿੱਟਾ, ਪਿਛਲੇ ਪੈਰ ਇਹਦੇ ਚਿੱਟੇ ਆ। ਇਹ ਵੀ ਮਾਲਕ ਦੇ ਦੱਸਣ ਮੁਤਾਬਕ ਤੜਕੇ ਦੀ ਸੂਈ ਆ ਤੇ ਇਹਨੇ ਕੱਟੀ ਨੂੰ ਜਨਮ ਦਿੱਤਾ ਵਾ। ਕੱਟੀ ਦੀ ਫੇਸ ਦੀ ਬਿਊਟੀ ਤੁਹਾਨੂੰ ਦਿਖਾਵਾਂ ਤੇ ਬਹੁਤ ਸੋਹਣੀ ਕੱਟੀ ਨੂੰ ਇਹਨੇ ਜਨਮ ਦਿੱਤਾ ਵਾ। ਉਮੀਦ ਹੈ ਕਿ ਕਿਸੇ ਚੰਗੇ ਸੀਮਨ ਦੀ ਹੋਊਗੀ। ਇਸ ਦੇ ਨਾਲ ਹੀ ਇੱਕ ਝੋਟੀ ਹੋਰ ਆ, ਜਿਹੜੀ ਕੋਈ 5 ਘੰਟੇ ਪਹਿਲਾਂ ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਵਾ, ਬਿਲਕੁਲ ਤਾਜ਼ੀ ਸੂਈ ਆ ਜੇ ਤੇ ਥੋੜ੍ਹਾ ਥੋੜ੍ਹਾ ਬੌਲਾ ਇਹਨਾਂ ਥੱਲਿਓਂ, ਦੋਵਾਂ ਥੱਲਿਓਂ ਚੋਇਆ ਵਾ। ਇਹਦੇ ਮਗਰ ਕੱਟੀ ਜਿਹੜੀ ਉਹ ਆ। ਇਹ ਤੋਂ ਸ਼ੁਰੂਆਤ ਕਰਦੇ ਹਾਂ ਆਪਾਂ, ਪਹਿਲਾਂ ਇਹਦੀ ਡਿਟੇਲ ਦਿੰਦੇ ਆ। ਇਹ ਮਾਲਕਾਂ ਦੇ ਦੱਸਣ ਮੁਤਾਬਕ ਦੂਜਾ ਸੂਆ ਸੂਈ ਐ ਐਤਕੀ। ਤੇ ਇਹਦੇ ਅਡਰ ਦੀ ਜਾਂ ਢਾਂਚੇ ਦੀ ਗੱਲ ਕਰੀਏ ਤੇ ਬਹੁਤ ਸੋਹਣੇ ਢਾਂਚੇ ਦੀ ਆ, ਥਣ ਦੀ ਕੁਆਲਿਟੀ ਬਹੁਤ ਪਿਆਰੀ ਲੱਗੀ ਇਹਨੂੰ, ਵੇਖ ਸਕਦੇ ਤੁਸੀਂ। ਥੋੜ੍ਹਾ ਡਰਦੀ ਹੈ ਕੈਮਰੇ ਤੋਂ। ਤੇ ਦੋਨੇ ਪਾਸੇ ਹਵਾਨੇ ਦੇ ਡੱਬ ਤੇ ਪੂਰਾ ਵਿੱਥੀ ਦੇ ਵਿੱਚ ਥਣ ਲੱਗਾ ਵਾ। ਬੈਕ ਸਾਈਡ ਤੋਂ ਮੈਂ ਤੁਹਾਨੂੰ ਇਹਦਾ ਅਡਰ ਜਿਹੜਾ ਉਹ ਚੈੱਕ ਕਰਾ ਦੇਣਾ ਥੋੜ੍ਹੇ ਜਿਹਾ ਨੂੰ। ਇੱਥੋਂ ਤੁਸੀਂ ਫੇਸ ਦੀ ਬਿਊਟੀ ਵੇਖ ਸਕਦੇ ਜੇ, ਬਿਲਕੁਲ ਛੋਟਾ ਸਿੰਗ ਲੱਗਾ ਹੈ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਵਾ ਉਹ ਚੈੱਕ ਕਰ ਸਕਦੇ ਜੇ। ਪੂਰਾ ਵਿੱਥੀ ਦੇ ਵਿੱਚ ਥਣ ਲੱਗੇ ਆ ਤੇ ਚੌੜਾਈ ਦੇ ਵਿੱਚ ਵੀ ਅਡਰ ਬਹੁਤ ਸੋਹਣਾ ਵਾ। ਜੇ ਗਿਣ ਲਈਏ ਤੇ ਗਿੱਠ ਤੋਂ ਜ਼ਿਆਦਾ ਚੌੜਾ ਤੋਂ ਅਡਰ ਆ ਤੇ ਪੁੱਠਾ ਪੱਠਾ ਤੁਸੀਂ ਵੇਖ ਸਕਦੇ ਜੇ। ਪੂਰੀ ਵੱਡੀਆਂ ਮੱਝਾਂ ਦੇ ਵਿੱਚ ਆਉਂਦੀ ਆ ਤੇ ਕੱਟੀ ਨੂੰ ਇਹਨੇ ਜਨਮ ਦਿੱਤਾ ਵਾ। ਇਹਦੇ ਮਗਰਲੇ ਥਣਾਂ ਦੀ ਜੇ ਗੱਲ ਕਰਾਂ ਤੇ ਬਿਲਕੁਲ ਬਰਾਬਰ ਥਣ, ਪੂਰੇ ਉਂਗਲ ਉਂਗਲ ਜਿੱਡੇ ਲੰਮੇ ਆ ਤੇ ਸਾਈਜ਼ ਥਣਾਂ ਦਾ ਇੱਕੋ ਜਿਹਾ ਹੀ ਆ ਚੌਵਾਂ ਦਾ। ਇੱਧਰਲੀ ਸਾਈਡ ਤੋਂ ਤੁਸੀਂ ਅਡਰ ਵੇਖ ਸਕਦੇ ਜੇ ਤੇ ਅਗਾੜੀ ਜਿਹੜੀ ਆ ਉਹ ਵੀ ਚੰਗੀ ਦਿਸਦੀ ਆ। ਉਮੀਦ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਦੁੱਧ ਚੰਗਾ ਪਾਊਗੀ। ਪਿਛਲੇ ਸੂਇਆਂ ਦੀ ਇਹਦੀ ਗੱਲ ਕਰੀਏ ਤਾਂ ਇਹਨੇ 16-17 ਕਿਲੋ ਦੁੱਧ ਜਿਹੜਾ ਵਾ ਉਹ ਖੁੱਲ੍ਹਾ ਦਿੱਤਾ ਵਾ। ਤੇ ਇੱਥੋਂ ਤੁਸੀਂ ਇਹਦੇ ਢਾਂਚੇ ਦਾ ਆਈਡੀਆ ਲਾ ਸਕਦੇ ਜੇ। ਬਿਲਕੁਲ ਤਾਜ਼ੀ ਸੂਈ ਆ, ਤੜਕੇ ਦੀ ਸੂਈ ਅੱਜ, ਕੋਈ 5 ਘੰਟੇ ਪਹਿਲਾਂ ਸੂਈ, ਇਹਨੇ ਕੱਟੀ ਨੂੰ ਜਨਮ ਦਿੱਤਾ ਵਾ। ਇੱਥੋਂ ਤੁਸੀਂ ਇਹਦੀ ਕੱਟੀ ਜਿਹੜੀ ਉਹ ਵੇਖ ਸਕਦੇ ਜੇ। ਇਹਦਾ ਕੋਈ ਪਤਾ ਨਹੀਂ ਕਿਹੜੇ ਸੀਮਨ ਦੀ ਹੋਵੇ। ਇਹਦੀਆਂ ਅੱਖਾਂ ਜਿਹੜੀਆਂ ਉਹ ਬਿੱਲੀਆਂ, ਮੱਥਾ ਚਿੱਟਾ ਹੈ, ਪੈਰ ਮਾੜੇ ਮਾੜੇ ਜਿਹੜੇ ਪਿਛਲੇ ਉਹ ਨਹੁੰ ਜਿਹੜੇ ਆ ਉਹ ਵਾਈਟ ਆ।
ਤੇ ਮੱਝ ਜਿਹੜੀ ਆ ਕਰੀ ਤੁਹਾਨੂੰ ਮੈਂ ਤੋਰ ਕੇ ਦਿਖਾ ਦਿੰਦਾ ਵਾਂ। ਸੋ ਜੇ ਤੁਹਾਨੂੰ ਪਸੰਦ ਆਵੇ ਤੇ ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਇਹਦਾ ਰੇਟ ਕਨਫਰਮ ਕਰ ਸਕਦੇ ਜੇ, ਇਹ ਮੱਝ ਖਰੀਦ ਸਕਦੇ ਜੇ। ਇੱਥੋਂ ਤੁਸੀਂ ਇਹਦੇ ਤੁਰਦੀ ਦਾ ਅਡਰ ਜਿਹੜਾ ਵਾ ਉਹਦਾ ਅੰਦਾਜ਼ਾ ਲਾ ਸਕਦੇ ਜੇ। ਸੋਹਣੇ ਢਾਂਚੇ ਦੀ ਆ, ਹਾਈਟ ਹੂਈਟ ਦੀ ਵੀ ਪੂਰੀ ਆ, ਲੈਂਥ ਦੀ ਵੀ ਪੂਰੀ ਆ। ਤੇ ਜੇ ਅਡਰ ਦੀ ਗੱਲ ਕਰੀਏ ਤਾਂ ਓਨਾ ਹੀ ਅੱਗੇ ਨੂੰ ਆ ਤੇ ਓਨਾ ਹੀ ਪਿੱਛੇ ਨੂੰ ਆ। ਆਸ ਆ ਕਿ ਇਹਦੀ ਅਗਾੜੀ ਜਿਹੜੀ ਆ ਉਹ ਚੰਗੀ ਹੋਊਗੀ। ਘੁਮਾ ਲਾ ਇੱਕ ਵਾਰੀ ਮਾੜੀ ਜਿਹੀ ਫੇਰ। ਕੋਈ ਨਹੀਂ, ਜਾਣ ਦੇ ਨਹੀਂ, ਜਾਣ ਦੇ, ਜਾਣ ਦੇ, ਜਾਣ ਦੇ, ਕੋਈ ਨਹੀਂ। ਸਿੱਧੀ ਤੋਰ ਦੇ ਮਾੜੀ ਜਿਹੀ, ਇੱਥੋਂ ਮੱਝ ਲਾਗੋਂ ਮੋੜ ਦੇ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਵਾ ਉਹ ਵੇਖ ਸਕਦੇ ਜੇ। ਬਹੁਤ ਸੋਹਣਾ ਥਣ ਹਵਾਨਾ ਲੱਗਾ ਇਹਨੂੰ, ਗੈਪ ਥਣਾਂ ਦੇ ਵਿੱਚ ਚੌਵਾਂ ਦੇ ਵਿੱਚ ਇੱਕੋ ਜਿਹਾ ਵਾ। ਬੰਦ। ਤੇ ਇਹ ਹੀ ਇਹਦਾ ਫੇਸ ਇੱਥੋਂ ਵੇਖ ਸਕਦੇ ਜੇ। ਉਮੀਦ ਆ ਕਿ ਆਉਣ ਵਾਲੇ ਟਾਈਮ ਦੇ ਵਿੱਚ ਇਹ ਤੁਹਾਨੂੰ ਚੰਗੇ ਬੱਚੇ ਦਊਗੀ, ਕਿਉਂਕਿ ਬਰੀਡ ਵਾਲੀ ਮੱਝ ਆ ਤੇ ਦੁੱਧ ਵੀ ਚੰਗਾ ਪਾਊਗੀ। ਸੋ ਇਸ ਤੋਂ ਅੱਗੇ 2 ਨੰਬਰ ਤੇ ਇੱਕ ਮੱਝ ਆ, ਭਾਵੇਂ ਤੁਸੀਂ ਇਹਨੂੰ ਨੀਲੀ 'ਚ ਮੰਨ ਲਿਓ ਤੇ ਭਾਵੇਂ ਗ੍ਰੇਡਡ। ਇਹ ਵੀ ਬਿਲਕੁਲ ਤਾਜ਼ੀ ਸੂਈ ਆ, ਤੜਕੇ ਦੀ ਸੂਈ ਆ ਇਹ, ਤੇ ਇਹਦਾ ਵੀ ਚਵਾਈ ਜਿਹੜੀ ਉਹ ਹੋਈ ਆ, ਥੋੜ੍ਹਾ ਬੌਲਾ ਜਿਹੜਾ ਚੋਇਆ। ਇਹਦੀ ਅਗਾੜੀ ਤੁਸੀਂ ਵੇਖ ਸਕਦੇ, ਅਡਰ ਵੇਖ ਸਕਦੇ, ਮੁੱਠੀ ਮੁੱਠੀ ਥਣ ਲੱਗਾ ਹੈ ਤੇ ਪੂਰਾ ਨਾੜਾਂ ਨਾਲ ਇਹਦਾ ਹਵਾਨਾ ਹੈ ਤੇ ਮਗਰ ਇਹਦੇ ਕੱਟੀ ਆ। ਕੱਟੀ ਦੇ ਤੁਸੀਂ ਵੇਖ ਸਕਦੇ ਬਹੁਤ ਸੋਹਣਾ ਕੱਟ ਫੇਸ ਤੇ। ਮੱਝ ਦਾ ਸਿਰਫ ਮੱਥਾ ਹੀ ਚਿੱਟਾ ਹੈ ਤੇ ਅੱਖਾਂ ਦੇ ਵਿੱਚ ਮਾੜਾ ਮਾੜਾ ਜਵਾਬ ਆ। ਤੇ ਕੱਟੀ ਨੂੰ ਇਹਨੇ ਬਹੁਤ ਸੋਹਣੀ ਕੱਟੀ ਨੂੰ ਜਨਮ ਦਿੱਤਾ ਵਾ। ਇਹੋ ਜਿਹੀਆਂ ਮੱਝਾਂ ਹੁੰਦੀਆਂ ਜਿਹੜੀਆਂ ਤੁਸੀਂ ਚੰਗੇ ਸੀਮਨ ਲਵਾ ਕੇ ਚੰਗੇ ਬੱਚੇ ਲੈ ਸਕਦੇ ਜੇ। ਇਹ ਵੀ ਮੱਝ ਜਿਹੜੀ ਆ ਚੰਗੇ ਦੁੱਧ ਵਾਲੀ ਆ। ਪਿਛਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ 14 ਤੋਂ 15 ਕਿਲੋ ਦੁੱਧ ਜਿਹੜਾ ਖੁੱਲ੍ਹਾ ਡੁੱਲ੍ਹਾ ਪਾਇਆ ਵਾ। ਸੋ ਇੱਕ ਵਾਰੀ ਤੁਹਾਨੂੰ ਇਹ ਵੀ ਤੋਰ ਕੇ ਆਪਾਂ ਦਿਖਾ ਦਿੰਦੇ ਆ। ਇੱਥੋਂ ਤੁਸੀਂ ਇਹਦੇ ਢਾਂਚੇ ਦੀ ਤੇ ਅਡਰ ਦੀ ਬਣਾਵਟ ਜਿਹੜੀ ਆ ਉਹ ਵੇਖ ਸਕਦੇ ਜੇ। ਤੇ ਸੋਹਣੀ ਮੱਝ ਆ, ਸੋਹਣੇ ਢਾਂਚੇ ਦੀ ਆ। ਨੀਲੀ ਰਾਵੀ ਦਾ ਸੀਮਨ ਲਾਓਗੇ ਤੇ ਚੰਗੇ ਬੱਚੇ ਪਾਊਗੀ, ਕਿਉਂਕਿ ਇਹਦਾ ਢਾਂਚਾ ਸਾਰਾ ਹੀ ਨੀਲੀ ਰਾਵੀ ਵਾਲਾ ਹੈ। ਇੱਥੋਂ ਤੁਸੀਂ ਫੇਸ ਇਹਦਾ ਵੇਖ ਸਕਦੇ ਜੇ। ਤੇ ਇਹ ਤੀਜਾ ਸੂਆ ਸੂਈ ਆ। ਅਡਰ ਇੱਥੋਂ ਤੁਸੀਂ ਇਹਦਾ ਵੇਖ ਸਕਦੇ ਜੇ, ਸੋਹਣੇ ਅਡਰ ਦੀ ਆ, ਪੂਰਾ ਚੌੜਾਈ ਦੇ ਵਿੱਚ ਹੈ ਅਡਰ ਇਹਦਾ ਤੇ ਢਾਂਚਾ ਵੀ ਬਹੁਤ ਸੋਹਣਾ ਵਾ। ਲਓ, ਇੱਥੋਂ ਤੁਸੀਂ ਆਈਡੀਆ ਲਾ ਲਿਓ। ਥਣ ਜਿਹੜੇ ਉਹ ਚੌਵੇਂ ਇੱਕੋ ਜਿਹੇ ਆ। ਬੰਦ ਹੋ। ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਇਹਦਾ ਅਡਰ ਜਿਹੜਾ ਉਹ ਮੈਂ ਦਿਖਾ ਦਿੰਦਾ। ਸੋਹਣੇ ਢਾਂਚੇ ਦੀ, ਬਿਲਕੁਲ ਤਾਜ਼ੀ ਸੂਈ, ਤੜਕੇ ਦੀ ਸੂਈ ਤੇ ਮਗਰ ਕੱਟੀ ਆ, ਇਹਨੇ ਕੱਟੀ ਨੂੰ ਜਨਮ ਦਿੱਤਾ ਵਾ। ਸੋ ਇਸ ਤੋਂ ਅੱਗੇ 3 ਨੰਬਰ ਤੇ ਜਿਹੜੀ ਗੱਭਣ ਮੱਝ ਵਿਖਾ ਦਿੰਦੇ ਤੁਹਾਨੂੰ, ਤਕਰੀਬਨ ਤੀਜਾ ਕੁ ਸੂਆ ਸੂਣ ਜਾ ਰਹੀ ਆ। ਦਿਨ ਅਜੇ ਤਕਰੀਬਨ ਇੱਕ ਹਫ਼ਤਾ ਇਹਨੇ ਲੈ ਜਾਣਾ ਸੂਣ ਦੇ ਵਿੱਚ। ਤੇ ਇਹਦੀ ਦੁੱਧ ਦੀ ਬਹੁਤ ਤਸੱਲੀ ਆ। ਇਹਨੇ ਪਿਛਲੇ ਸੂਏ 18 ਕਿਲੋ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਦਿੱਤਾ ਹੈ। ਤੇ ਸੋਹਣੇ ਢਾਂਚੇ ਦੀ ਆ, ਬਾਡੀ ਬੂਡੀ ਦੀ ਖੁੱਲ੍ਹੀ ਆ ਮੱਝ। ਸਿੰਗ ਸੁੰਗ ਦੀ ਕੁਆਲਿਟੀ ਵੀ ਇਹਦੀ ਬਹੁਤ ਸੋਹਣੀ ਆ। ਇੱਕ ਵਾਰੀ ਮੈਂ ਫੇਸ ਤੁਹਾਨੂੰ ਇਹਦਾ ਲਾਗੋਂ ਦੀ ਹੋ ਕੇ ਦਿਖਾ ਦਿੰਦਾ। ਇੱਥੋਂ ਤੁਸੀਂ ਵੇਖ ਸਕਦੇ ਜੇ ਇਹਦਾ ਫੇਸ, ਸਿੰਗਾਂ ਦੀ ਬਣਤਰ ਵੇਖ ਸਕਦੇ, ਛੋਟਾ ਸਿੰਗ ਲੱਗਾ ਹੈ। ਤੇ ਬਾਕੀ ਇਹਨੂੰ ਆਪਾਂ ਤੋਰ ਕੇ ਇੱਕ ਵਾਰੀ ਤੁਹਾਨੂੰ ਮੈਂ ਦਿਖਾ ਦਿੰਦਾ। ਇਹ ਵੀ ਤੁਸੀਂ ਇਹਦਾ ਰੇਟ ਜਿਹੜਾ ਹੈ ਉਹ ਫੋਨ ਦੇ ਉੱਤੇ ਕਨਫਰਮ ਕਰ ਸਕਦੇ ਜੇ। ਤੋਰ ਦੀਏ ਇੱਕ ਵਾਰੀ ਮਾੜੀ। ਸੋ ਇੱਥੋਂ ਤੁਸੀਂ ਇਹਦੇ ਢਾਂਚੇ ਦਾ ਅੰਦਾਜ਼ਾ ਲਾ ਸਕਦੇ ਜੇ। ਆਸ ਆ ਕਿ ਜਦੋਂ ਇਹ ਤਿਆਰੀ ਫੜੂਗੀ, ਅਡਰ ਬਹੁਤ ਸੋਹਣਾ ਬਣਾਊਗੀ। ਪੂਰੀ ਚੌੜਾਈ ਵਾਲੀ ਮੱਝ ਆ, ਵੱਡੇ ਢਾਂਚੇ ਦੀ ਆ, ਮਧਰੀ ਗੋਡੀ ਦੇ ਵਿੱਚ ਆਉਂਦੀ ਆ। ਤੇ ਇੱਥੋਂ ਤੁਸੀਂ ਵੇਖ ਸਕਦੇ ਜੇ ਇਹਦੀ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਹੈ। ਤਕਰੀਬਨ ਅਜੇ 8-10 ਦਿਨ ਦੀ ਕੱਚੀ ਆ ਤੇ ਬਾਕੀ ਆਸ ਆ ਕਿ ਅਡਰ ਜਿਹੜਾ ਉਹ ਸੋਹਣਾ ਬਣਾਊਗੀ। ਇੱਥੋਂ ਤੁਸੀਂ ਇਹਨੂੰ ਤੁਰਦੀ ਨੂੰ ਆਪਣਾ ਆਈਡੀਆ ਲਾ ਸਕਦੇ ਜੇ ਕੱਦ ਕਾਠ ਦਾ ਤੇ ਹਵਾਨੇ ਦਾ। ਸੋ ਇਹ ਹੀ 3 ਨੰਬਰ ਤੇ ਮੱਝ ਜਿਹੜੀ ਸੂਣ ਵਾਲੀ ਆ, ਗੱਭਣ ਆ, ਅਜੇ 8-10 ਦਿਨ ਦੀ ਕੱਚੀ ਆ। ਇੱਕ 4 ਨੰਬਰ ਤੇ ਤੁਹਾਨੂੰ ਮੱਝ ਦਿਖਾਉਣੀ ਆ, ਤਕਰੀਬਨ ਦੂਜਾ ਤੀਜਾ ਸੂਆ ਇਹਦਾ ਵੀ, ਤੇ ਇਹਨੇ ਵੀ ਅਜੇ ਇੱਕ ਹਫ਼ਤਾ ਲੈ ਜਾਣਾ ਸੂਣ ਦੇ ਵਿੱਚ। ਸੋਹਣੇ ਢਾਂਚੇ ਦੀ ਆ। ਇਹਦੇ ਥਣਾਂ ਦੀ ਕੁਆਲਿਟੀ ਤੇ ਅਡਰ ਦੀ ਕੁਆਲਿਟੀ ਮੈਂ ਤੁਹਾਨੂੰ ਦਿਖਾ ਦਿੰਦਾ, ਤੋਰ ਕੇ ਦਿਖਾ ਦਿੰਦਾ ਇੱਕ ਵਾਰੀ ਤੁਹਾਨੂੰ। ਤੁਸੀਂ ਇੱਥੋਂ ਚੈੱਕ ਕਰ ਸਕਦੇ ਜੇ, ਇਹਦਾ ਛੋਟਾ ਸਿੰਗ ਲੱਗਾ ਹੈ। ਢਾਂਚਾ ਇਹਨਾਂ ਦੋਵਾਂ ਦਾ ਹੀ ਇੱਕੋ ਜਿੱਡਾ ਹੀ ਆ ਤਕਰੀਬਨ, ਉਹ ਥੋੜ੍ਹੀ ਚੌੜਾਈ ਦੇ ਵਿੱਚ ਜ਼ਿਆਦਾ ਹੋਊਗੀ। ਤੇ ਬਾਕੀ ਪੂਛ ਇਹਦੀ ਅੱਧ ਤੋਂ ਜ਼ਿਆਦਾ ਵਾਈਟ ਤੁਸੀਂ ਵੇਖ ਸਕਦੇ ਜੇ। ਇਹਦੇ ਵੀ ਢਿੱਲਾਂ ਢੁੱਲਾਂ ਅਜੇ ਬਹੁਤ ਆ ਤੇ ਉਮੀਦ ਆ ਕਿ ਅਡਰ ਇਹ ਵੀ ਸੋਹਣਾ ਬਣਾਊਗੀ। ਇੱਥੋਂ ਤੁਸੀਂ ਇਹਦਾ ਅਡਰ ਦਾ ਤੇ ਥਣਾਂ ਦੀ ਬਣਤਰ ਜਿਹੜੀ ਉਹ ਵੇਖ ਸਕਦੇ ਜੇ। ਸੋਹਣਾ ਥਣ ਲੱਗਾ ਹੈ, ਮੁੱਠੀ ਮੁੱਠੀ ਥਣ ਆ ਤੇ ਪੂਰਾ ਮੋਟਾਈ ਦੇ ਵਿੱਚ ਥਣ ਆ, ਇਹ ਨਹੀਂ ਵੀ ਪਤਲੇ ਥਣ ਨਹੀਂ ਗੇ। ਤੇ ਢਾਂਚਾ ਵੀ ਇਹਦਾ ਤੁਸੀਂ ਇੱਥੋਂ ਵੇਖ ਸਕਦੇ ਜੇ, ਸੋਹਣੇ ਢਾਂਚੇ ਦੀ ਆ।
ਤੇ ਇਹ ਵੀ 14-15 ਕਿਲੋ ਦੁੱਧ ਮਾਲਕਾਂ ਦੇ ਦੱਸਣ ਮੁਤਾਬਕ ਵੀ ਵਧੀਆ ਖੁੱਲ੍ਹਾ ਡੁੱਲ੍ਹਾ ਪਾ ਜੂਗੀ। ਤੇ ਬਾਕੀ ਤਕਰੀਬਨ ਅਜੇ ਇਹ ਵੀ 8-10 ਦਿਨ ਜਿਹੜੀ ਉਹ ਲੈਂਦੀ ਆ ਸੂਣ ਦੇ ਵਿੱਚ। ਇਹਦੇ ਦੋਨੇ ਬੰਨੇ ਹਵਾਨੇ ਦੇ ਜਿਹੜਾ ਵਾਈਟ ਨਿਸ਼ਾਨ ਤੁਹਾਨੂੰ ਕਲੀਅਰ ਹੁੰਦਾ ਹੋਊਗਾ। ਇਹਦਾ ਫੇਸ ਆ, ਜਾਣ ਦੋ ਅੰਦਰ ਨੂੰ। ਇੱਥੋਂ ਤੁਸੀਂ ਇਹਦਾ ਅਡਰ ਜਿਹੜਾ ਉਹ ਵੇਖ ਸਕਦੇ ਜੇ। ਅਜੇ ਤਕਰੀਬਨ ਕੋਈ ਹਫ਼ਤੇ ਕੁ ਇਹਨੇ ਲੈ ਜਾਣਾ ਵਾ ਸੂਣ ਦੇ ਵਿੱਚ। ਸੋਹਣੇ ਢਾਂਚੇ ਦੀ ਆ, ਢਿੱਲਾਂ ਢੁੱਲਾਂ ਬਹੁਤ ਆ ਅਜੇ, ਤੇ ਬਾਕੀ ਤਿਆਰੀ ਫੜਦੀ ਆਉਂਦੀ ਦਿਨੋਂ ਦਿਨ। ਸੋ ਇਹ ਹੀ 4 ਨੰਬਰ ਤੇ ਨੀਲੀ ਰਾਵੀ ਨਸਲ ਦੀਆਂ ਚਾਰ ਮੱਝਾਂ। ਤੇ ਇਹਨਾਂ ਦੇ ਰੇਟ ਜਿਹੜੇ ਤੁਸੀਂ ਉੱਪਰ ਦਿੱਤੇ ਨੰਬਰ ਤੇ ਕਨਫਰਮ ਕਰਕੇ ਕੋਈ ਵੀ ਮੱਝ ਖਰੀਦ ਸਕਦੇ ਜੇ। ਇੱਕ ਲਾਸਟ ਦੇ ਵਿੱਚ ਤੁਹਾਨੂੰ ਵਹਿੜ ਦਿਖਾਉਣੀ ਆ, ਜਿਹੜੀ ਕਿ ਕ੍ਰਾਸ ਬਰੀਡ ਦੇ ਵਿੱਚ ਬਹੁਤ ਸੋਹਣੇ ਢਾਂਚੇ ਦੀ, ਹਾਈਟ ਲੈਂਥ ਦੀ ਵੀ ਬਹੁਤ ਵੱਡੀ ਆ ਇਹ। ਤੇ ਇੱਥੋਂ ਤੁਸੀਂ ਇਹਦਾ ਅਡਰ ਵੇਖ ਸਕਦੇ ਜੇ। ਪੂਰੀ ਤਿਆਰੀ ਦੇ ਵਿੱਚ ਆ, ਇੱਕ ਅੱਧੇ ਦਿਨ ਦੇ ਵਿੱਚ ਇਹਨੇ ਸੂ ਪੈਣਾ ਵਾ। ਤੇ ਥਣ ਦੀ ਕੁਆਲਿਟੀ ਜੇ ਵੇਖੀਏ, ਹੱਥੀਂ ਚੁਆਈ ਵਾਲਾ ਥਣ ਲੱਗਾ ਵਾ ਇਹਨੂੰ, ਤੇ ਪੂਰਾ ਰੁਗ ਰੁਗ ਦਾ ਮੋਟਾ ਥਣ ਆ ਇਹਨੂੰ। ਤੇ ਤਕਰੀਬਨ ਤੁਸੀਂ ਵੇਖ ਸਕਦੇ ਜੇ ਪਲੇਨ ਦੇ ਵਿੱਚ ਆਉਂਦੀ ਆ, ਕੋਈ ਜ਼ਿਆਦਾ ਦੇਸੀਪਨ ਨਹੀਂ ਇਹਦੇ ਵਿੱਚ ਹੈਗਾ। ਤੇ ਹਾਈਟ ਲੈਂਥ ਦੀ ਬਹੁਤ ਜ਼ਿਆਦਾ ਵੱਡੀ ਆ, ਇਹਨੇ ਗਰਮੀ ਵਗੈਰਾ ਬਿਲਕੁਲ ਨਹੀਂ ਮਨਾਉਣੀ। ਹੁਣ ਵੀ ਤੁਸੀਂ ਵੇਖ ਸਕਦੇ ਜੇ ਵੀ ਇਹਦਾ ਕੋਈ ਵੀ ਉੱਪਰ ਪੱਖਾ ਵਗੈਰਾ ਵੀ ਨਹੀਂ ਚੱਲਣ ਡਿਆ, ਤੇ ਇੱਦਾਂ ਖੁੱਲ੍ਹੇ ਦੇ ਵਿੱਚ ਬੱਝੀ ਆ। ਤੇ ਇਹਦਾ ਅਡਰ ਤੁਹਾਨੂੰ ਇੱਕ ਵਾਰੀ ਮੈਂ ਇੱਧਰਲੀ ਸਾਈਡ ਤੋਂ ਹੋ ਕੇ ਵੀ ਦਿਖਾ ਦਿੰਦਾ ਹਾਂ। ਸੋਹਣੇ ਅਡਰ ਦੀ ਆ, ਵੇਨਸ ਉੱਤੇ ਤੁਹਾਨੂੰ ਦਿਖ ਰਹੀਆਂ ਹੋਣਗੀਆਂ, ਕਲੀਅਰ ਹੁੰਦੀਆਂ ਹੋਣਗੀਆਂ। ਇਹ ਇੱਕ ਖਾਸੀਅਤ ਹੁੰਦੀ ਆ ਦੁੱਧ ਵਾਲੇ ਜਾਨਵਰ ਦੀ। ਠੰਡੀ ਧੀਰੀ ਪੂਰੀ ਆ, ਭਾਵੇਂ ਇੱਦਾਂ ਵੀ ਕੋਈ ਇਹਦੇ ਥੱਲੇ ਬੈਠ ਜੇ। ਬਾਕੀ ਇੱਕ ਵਾਰੀ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਜੇ ਕਿਸੇ ਨੂੰ ਚੰਗੀ ਲੱਗੇ, ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਇਹ ਵਹਿੜ ਜਿਹੜੀ ਉਹ ਖਰੀਦ ਸਕਦੇ ਜੇ। ਮਾਲਕਾਂ ਦੇ ਦੱਸਣ ਮੁਤਾਬਕ ਇਹਨੇ ਪਿਛਲੇ ਸੂਏ 28 ਕਿਲੋ ਦੁੱਧ ਜਿਹੜਾ ਉਹ ਪਾਇਆ ਵਾ। ਐਤਕੀਂ ਤਕਰੀਬਨ ਤੀਜਾ ਕੁ ਸੂਆ ਇਹਨੇ ਸੂਣਾ ਹੈ। ਤੇ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਇਹਦਾ ਅਡਰ ਜਿਹੜਾ ਮੈਂ ਢਾਂਚਾ ਦਿਖਾ ਦਿੰਦਾ, ਇੱਕ ਵਾਰੀ ਦੂਰ ਤੋਂ ਹੋ ਕੇ ਦਿਖਾ ਦਿੰਦਾ, ਤੁਸੀਂ ਇਹਦੇ ਹਾਈਟ ਲੈਂਥ ਦਾ ਅੰਦਾਜ਼ਾ ਜਿਹੜਾ ਉਹ ਲਾ ਲਿਓ। ਤੇ ਪੂਰੇ ਵੱਡੇ ਕੱਦ ਕਾਠ ਦੀ ਆ, ਸੋਹਣੇ ਢਾਂਚੇ ਦੀ। ਆਸ ਆ ਕਿ ਐਤਕੀਂ ਦੁੱਧ 30-32 ਕਿਲੋ ਜਿਹੜਾ ਉਹ ਵਧੀਆ ਪਾਊਗੀ।
ਆ ਵੇਖ ਸਕਦੇ ਤੁਸੀਂ, ਪੂਰੀ ਠੰਡੀ ਧੀਰੀ ਆ, ਇਦਾਂ ਭਾਵੇਂ ਕੋਈ ਥੱਲੇ ਬਹਿ ਜੇ, ਇਹ ਨਹੀਂ ਕੋਈ ਕਈ ਜਿਹੜੀਆਂ ਕ੍ਰੋਸ ਪਾਣ ਦੇ ਵਿੱਚ ਵਹਿੜਾਂ ਹੁੰਦੀਆਂ ਉਹ ਗਰਮ ਹੁੰਦੀਆਂ ਵਾ। ਤੇ ਇਹਨੂੰ ਥਣ ਜਿਹੜਾ ਲੱਗਾ ਵਾ ਹੱਥੀਂ ਚਵਾਈ ਵਾਲਾ, ਬਹੁਤ ਸੋਹਣਾ ਥਣ ਲੱਗਾ ਵਾ। ਸੋ ਇਹ ਹੀ ਅੱਜ ਦੀ ਵੀਡੀਓ ਦੇ ਵਿੱਚ ਨਗ। ਜਿਸ ਵੀ ਕਿਸੇ ਨੂੰ ਚੰਗੀ ਲੱਗੇ, ਕੋਈ ਵੀ ਜਾਨਵਰ ਤੁਹਾਡੇ ਪਸੰਦ ਆਉਂਦਾ ਹੈ ਤੇ ਉੱਪਰ ਦਿੱਤੇ ਨੰਬਰ ਤੇ ਕਾਲ ਕਰਕੇ ਤੁਸੀਂ ਖਰੀਦ ਸਕਦੇ। ਵਹਿੜ ਦਾ ਮੁੱਲ ਜਿਹੜਾ ਵਾ ਉਹ ਫੋਨ ਤੇ ਕਨਫਰਮ ਹੋਊਗਾ। ਸੋ ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਕਰ ਦਿਓ। ਦੋਸਤੋ, ਇਸ ਫਾਰਮ ਤੇ ਤਕਰੀਬਨ ਰੂਟੀਨ ਦੇ ਵਿੱਚ ਮੱਝਾਂ ਜਿਹੜੀਆਂ ਉਹ ਵਿਕਰੀ ਲਈ ਮੌਜੂਦ ਹੁੰਦੀਆਂ ਹੈ ਤੇ ਹਰ ਟਾਈਮ ਕੋਈ 20-25 ਜਾਨਵਰ ਜਿਹੜੇ ਆ ਇੱਥੇ ਮੌਜੂਦ ਹੁੰਦੇ ਆ, ਕੋਈ ਦੋ ਚਾਰ ਗਾਵਾਂ ਤੇ ਬਾਕੀ ਮੱਝਾਂ, ਤੋਕੜਾਂ ਗੱਭਣਾਂ ਮੱਝਾਂ ਵੀ ਹੁੰਦੀਆਂ ਤੇ ਬਾਕੀ ਸੱਜਰਾਂ ਸੂਈਆਂ ਵੀ, ਕਈ ਵਾਰ ਔਂਸਰਾਂ ਝੋਟੀਆਂ ਵੀ ਹੁੰਦੀਆਂ। ਸੋ ਇੰਨੇ ਜਾਨਵਰਾਂ ਲਈ ਜੇ ਆਪਾਂ ਖੁਰਾਕ ਦੀ ਗੱਲ ਕਰੀਏ ਤੇ ਉਹ ਤੁਹਾਨੂੰ ਦਿਖਾਉਂਦੇ ਆ ਆਪਾਂ ਵੀ ਕਿੰਨੇ ਕਿੱਲਿਆਂ ਦਾ ਚਾਰ ਜਿਹੜਾ ਵਾ ਇਸ ਫਾਰਮ ਲਈ ਪਾਇਆ ਵਾ ਬਾਈ ਹੁਣਾਂ ਨੇ, ਵੀਰ ਹੁਣਾਂ। ਤੇ ਆਜੋ ਦਿਖਾਉਂਦੇ ਆ ਤੁਹਾਨੂੰ। ਇੱਥੇ ਤੁਸੀਂ ਵੇਖ ਸਕਦੇ ਜੇ ਆਹ ਚਾਰ ਵਾਲਾ ਟੋਆ ਏ ਤੇ ਇਹ ਵੀਰ ਜੀ ਹੁਣਾਂ ਦਾ ਬੇਟਾ ਏ। ਇਹਨੂੰ ਆਪਾਂ ਪੁੱਛਦੇ ਆਂ ਵੀ ਇਹ ਐਤਕੀ ਆਪਾਂ ਚਾਰ ਕਿੰਨੇ ਕਿੱਲਿਆਂ ਦਾ ਪਾਇਆ?
8 ਕਿੱਲਿਆਂ ਦਾ।
8 ਕਿੱਲਿਆਂ ਦਾ ਪਾਇਆ?
ਹਾਂਜੀ।
ਤੇ ਤਕਰੀਬਨ 20-25 ਮੱਝਾਂ ਤੇ ਹੁੰਦੀਆਂ ਆਪਣੇ ਕੋਲ?
ਹਾਂਜੀ।
ਠੀਕ ਹੈ, ਤੇ ਤੁਸੀਂ ਸਟੱਡੀ ਕਰਦੇ ਜੇ?
ਹਾਂਜੀ।
ਕਿਹੜੀ ਕਲਾਸ 'ਚ?
ਅਸੀਂ ਥਰਡ।
ਥਰਡ ਦੇ ਵਿੱਚ?
ਹਾਂਜੀ।
ਠੀਕ ਆ। ਤੇ ਇਹ ਜਿਹੜੇ ਆ, ਇਹ ਫਰੈਂਡ ਆ ਤੇਰੇ?
ਹਾਂਜੀ।
ਠੀਕ ਆ। ਤੇ ਇਹ ਤੁਸੀਂ ਵੇਖ ਸਕਦੇ ਜੇ ਚਾਰ 8 ਕਿੱਲਿਆਂ ਦਾ ਜਿਹੜਾ ਪਾਤਾ ਵਾ ਤੇ ਇੱਧਰ ਵੀਰ ਇਹਨੂੰ ਅਗਲੇ ਬੰਨਿਓ ਜਿਹੜਾ ਉਹ ਬੰਦ ਕਰਨ ਲੱਗੇ ਆ ਟੋਏ ਨੂੰ। ਇਸ ਚਾਰ ਨੂੰ ਜਿਹੜਾ ਵਾ ਉਹ ਦੱਬਣ ਦਬਾਉਣ ਲਈ ਆ, ਵੇਖ ਸਕਦੇ ਤੁਸੀਂ ਮਿਹਨਤੀ ਵੀਰ ਜਿਹੜੇ ਆ ਉਹ ਤਕਰੀਬਨ ਸਵੇਰ ਦੇ ਲੱਗੇ ਆ ਤੇ ਹੁਣ ਇਹਨੂੰ ਫਿਨਿਸ਼ ਕਰਦੇ ਲੱਗੇ ਆ ਕੰਮ ਨੂੰ। ਤਕਰੀਬਨ ਚਾਰੇ ਪਾਸੇ ਹੀ ਇਹਦੇ ਮਿੱਟੀ ਜਿਹੜੀ ਆ ਉਹ ਪਾਉਂਦੇ ਆ ਬੱਠਲਾਂ ਦੇ ਨਾਲ, ਤੁਸੀਂ ਵੇਖ ਸਕਦੇ ਜੇ। ਕੋਈ ਹੁਣੇ ਆ 10-12 ਜਣੇ ਇਹ ਸਵੇਰ ਦੇ ਲੱਗੇ ਆ, ਬਹੁਤ ਮਿਹਨਤੀ ਮੁੰਡੇ ਆ ਸਾਰੇ ਹੀ। ਸੋ ਇਹ ਹੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਥੋੜ੍ਹੀ ਜਾਣਕਾਰੀ ਪਾਉਣੀ ਸੀ। ਇਹ ਚਾਰ ਨਗ ਜਿਹੜੇ ਤੁਹਾਨੂੰ ਇੱਧਰ ਦਿਖਾਏ ਮੈਂ ਨੀਲੀ ਰਾਵੀ ਦੀਆਂ ਮੱਝਾਂ। ਤੇ ਮਿਲਦੇ ਹਾਂ ਕੋਈ ਨਵੀਂ ਅਪਡੇਟ ਲੈ ਕੇ। ਧੰਨਵਾਦ ਵੀਡੀਓ ਵੇਖਣ ਲਈ।